ਆਪ ਦਾ ਹਰ ਬਲਦੇਵ ਸਿੰਘ ਜੀਰਾ ਇਹਨਾਂ ਤੋਂ ਬਾਅਦ ਕ੍ਰਾਂਤੀਕਾਰੀ ਭਾਰਤੀ ਕਿਸਾਨ ਯੂਨੀਅਨ ਦਾ ਤੇ ਸੂਬਾ 77 ਅਕਾਲ ਸਿੰਘ ਮਹਿਮਾ ਉਹ ਜੀ ਪ੍ਰਧਾਨ ਜੀ ਜਬਰਬਤੀ ਅਕਾਫ ਦੇ ਚ ਪਹੁੰਚੇ ਮੇਰੇ ਬਹਾਦਰ ਸਾਥੀਓ ਮੇਰੇ ਤੋਂ ਪਹਿਲਾਂ ਮੋਦਲ ਵਾਲੇ ਬੁਲਾਰਿਆਂ ਨੇ ਬੜੇ ਉਤਸ਼ਾਹ ਨਾਲ ਤੁਹਾਨੂੰ ਦੱਸਿਆ ਇਹ ਕਿਸ ਤਰ੍ਹਾਂ ਆਲ ਮਾਵੀਆਂ ਨੂੰ ਪੁਜਾਰਿਆ ਜਾ ਰਿਹਾ ਪਿੰਡਾਂ ਦੇ ਪਿੰਡ ਸਾਰੇ ਜਾ ਰਹੇ ਆ ਔਰਤਾਂ ਦਾ ਬਲੱਧ ਕਰਨ ਕੀਤੇ ਜਾ ਰਹੇ ਆ esto hai ke ਭਾਰਤੀ ਹਕੂਮਤ ਜਦੋਂ ਵਰਮੋਰ ਸਿੱਕੀ ਸਰਕਾਰ ਸੀ ਉਹਨਾਂ ਲੋਕਾਂ ਨੂੰ ਦੇਖ ਤੇ ਅਗਰ ਉਹੀ ਖਤਰੇ ਵਿੱਚੋਂ ਸਭ ਤੋਂ ਵੱਡਾ ਘਾਕੇ ਦੇਖ ਰਹੀ ਸੀ ਵੇ ਦੇਖੀ ਇਹ ਗਰੋਨੀ ਖਤਰਾ ਸੰਖਿਆਵੋਂ ਸਭ ਤੋਂ ਵੱਡਾ ਖਤਰਾ ਪਰ ਹਕੂਮਤ ਦੀ ਅਸਲੀ ਮਨਸ਼ਾ ਉਹਨਾਂ ਆਰਵਾਦੀ ੱੱਬੇ ਪੁੱਰੇ ਲੋਕ ਜਿਨ੍ਹਾਂ ਤੇ ਖਬਰਾਂ ਸਾਡੇ ਤੱਕ ਨਹੀਂ ਪਹੁੰਚੀਆਂ ਉਹਨਾਂ ਦੀ ਅਗਵਾਈ ਕਰਨ ਵਾਲੇ ਆਰਵਾਦੀ ਇਕਲਾਬੀਆਂ ਨੂੰ ਖਤਮ ਕਰਨਾ ਕਿਉਂਕਿ oh

ਬਾਬੀਆ ਬਹੁਤ سارے ਲੋਕਾਂ ਨੇ ਤਿਵਾੜ ਹੋ ਲਗਾ ਵੀ ਭਾਈ ਉਹਨਾਂ ਬੰਦੂਖਾਂ ਚੱਕ ਕੇ ਲੜਦੇ ਆ ਬੰਦੂਖਾਂ ਚੱਕ ਕੇ ਲੜਨਾ ਦਾ ਕੰਧ ਨਾ ਲਾ ਸਕਦਾ ਕਿੰਦੇ ਨੂੰ ਪਰ ਤੁਸੀਂ ਮੈਨੂੰ ਦੂਸਤ ਤੋਂ ਦੱਸੋ ਬਈ ਇਹ ਪਹਿਲਾਂ ਤੋਂ ਭੁੱਖ ਦੁਸਤ ਚ ਮਰੇ ਲੋਕ ਜਿੰਨਾ ਬੰਦੂਖਾਂ ਦੀ ਰੋਟੀ ਵੀ ਸੀਮਤੀ ਹੁੰਦੀ ਕਿ ਅੱਜ ਉਹਨਾਂ ਨੂੰ ਸਲਾਹ ਦੇ ਦਿੰਦੇ ਹੋ ਵੀ ਤੁਸੀਂ ਘੁੱਟ ਹਰਤਾ ਕਰੋ ਨਹੀਂ ਦੇ ਲੈਂਦੇ Ma sei la mia mamma? Divi, è la mia mamma, non puoi i'm uh -huh. uh -huh. ਕਿ ਆਵਾ ਕਿਉਂਕਿ ਜਿੰਨਾ ਵੀ ਫਾਇਦਾ ਹੋਇਆ ਉਹ ਕਰਕੇ ਰਹਿ ਗਿਆ ਉਹਨੂੰ ਤੇ ਲਿਆ ਸਭ ਤੋਂ ਉਸੇ ਰੇਤ ਮਿਲਿਆ ਸਾਡਾ ਬਣਾ ਕਾ ਉਸੇ ਤਰ੍ਹਾਂ ਹੋਇਆ ਕਿ ਫਾਇਦਾ ਹੋਇਆ ਇਹਨੂੰ ਵੀ ਯਾਰਾਂ ਨੂੰ ਪਾਣੀ ਡਾਂਗਣ ਨੂੰ ਹੋਇਆ ਕੌਪੜੀਆਂ ਨੂੰ ਹੋਇਆ ਕੱਲਾ ਸੋ ਉਹ ਨਾਲ ਵੀ ਫਿਡੇ ਮਾਰਦੀ ਐ ਇਹਨੂੰ ਤਾਂ ਵਜਾ ਕਰਦਾ ਵਾ ਸਾਡਾ ਕੋਈ ਫਿਲਮ ਨਹੀਂ ਗਾ ਦੇ ਨੂੰ ਹੱਥ ਰੱਖੋ ਅੱਜ ਬੋਲਰ ਦੇ ਹੱਥਾਂ ਵਿੱਚ ਸੁੱਕਿਆ ਜਾ ਰਿਹਾ ਸਾਨੂੰ ਵੰਡਾਇਆ ਜਾ ਰਿਹਾ ਚਾਹੇ ਬਕਰ ਦੇ ਡੰਗਰਾਂ ਚੋ ਫਰੇਟ ਤੋਂ ਇਹ ਟੈਕ ਸਾਨੂੰ ਸਾਰੇ ਰੋਜ਼ ਹੈ ਜੋ ਵੀ ਲੋੜ ਅੱਜ ਸਾਡੇ ਉਹਨਾਂ